ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਪਾਈ ਦੀਆਂ ਨੇ, ਮੋਟੀਵੇਸ਼ਨਲ ਵੀਡੀਓਜ਼ ਪਾਈ ਦੀਆਂ ਨੇ ਤੇ ਨਾਲ ਦੀ ਨਾਲ ਸੱਚੀਆਂ ਹੱਡ ਬੀਤੀਆਂ ਵੀ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਅੱਜ ਦੀ ਜਿਹੜੀ ਮੈਂ ਸੱਚੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਹੈਗੀ ਜੀ ਘਟਨਾ ਫਤਿਹਗੜ੍ਹ ਸਾਹਿਬ ਜੀ ਦੀ। ਉੱਥੇ ਦੇ ਇੱਕ ਵੀਰ ਦੀ ਇਹ ਸੱਚੀ ਘਟਨਾ ਆ। ਬਹੁਤ ਲੋਕਾਂ ਨੇ ਪਹਿਲਾਂ ਸੁਣੀ ਵੀ ਹੋਊਗੀ ਤੇ ਬਹੁਤ ਲੋਕਾਂ ਨੇ ਸ਼ਾਇਦ ਨਹੀਂ ਵੀ ਸੁਣੀ ਹੋਊਗੀ, ਕਿਉਂਕਿ ਮੈਂ ਵੀ ਬਹੁਤ ਟਾਈਮ ਪਹਿਲਾਂ ਸੁਣੀ ਸੀ। ਤੇ ਪਰ ਜਦੋਂ ਦੀਆਂ ਮੈਂ ਸੱਚੀਆਂ ਹੱਡਬੀਤੀਆਂ ਅਪਲੋਡ ਕਰ ਰਹੀ ਹਾਂ ਆਪਣੇ ਚੈਨਲ ਤੇ, ਮੈਂ ਆਹ ਵਾਲੀ ਜਿਹੜੀ ਸੱਚੀ ਹੱਡਬੀਤੀ ਆ ਮੈਂ ਅਪਲੋਡ ਨਹੀਂ ਕੀਤੀ ਸੀ। ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਚਲੋ ਆਪਾਂ ਉਹ ਸੱਚੀ ਹੱਡਬੀਤੀ ਆ ਜਿਹੜੀ ਫਤਿਹਗੜ੍ਹ ਸਾਹਿਬ ਦੀ, ਉਹ ਵਾਲੀ ਸ਼ੇਅਰ ਕਰੀਏ ਆਪਣੇ ਸਾਰੇ ਵਿਊਅਰਸ ਦੇ ਨਾਲ। ਸੋ ਇਸ ਕਰਕੇ ਅੱਜ ਆਪਾਂ ਇਸ ਘਟਨਾ ਬਾਰੇ ਚਰਚਾ ਕਰਾਂਗੇ ਆਪਣੀ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਤੁਸੀਂ ਇਸ ਵੀਡੀਓ ਨੂੰ ਪਲੀਜ਼ ਸ਼ੇਅਰ ਕਰ ਦਿਓ ਆਪਣੇ ਹੋਰ ਭੈਣ ਭਰਾਵਾਂ ਦੇ ਨਾਲ, ਤਾਂ ਕਿ ਚਲੋ ਜੀ ਉਹ ਵੀ ਇਸ ਵੀਡੀਓ ਨੂੰ ਸੁਣ ਸਕਣ ਤੇ ਆਪਾਂ ਵੱਧ ਤੋਂ ਵੱਧ ਹਨਾ ਬਾਣੀ ਦੇ ਨਾਲ ਜੁੜ ਸਕੀਏ, ਜਿੰਨੇ ਕ ਆਪਣੇ ਤੋਂ ਜੁੜਦੇ ਨੇ ਭੈਣ ਭਰਾ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ ਕਿ ਬਾਣੀ ਆਪਣੇ ਲਾਈਫ ਦੇ ਵਿੱਚ ਕੀ ਇੰਪੋਰਟੈਂਸ ਹੈ ਜੀ ਬਾਣੀ ਦੀ, ਹਨਾ। ਬਾਣੀ ਪੜ੍ਹਨ ਦੇ ਨਾਲ Waheguru ਜੀ ਆਪਣੇ ਸਾਰੇ ਕਾਰਜ ਰਾਸ ਕਰਦੇ ਆ, ਜਿਵੇਂ ਮੈਂ ਹਮੇਸ਼ਾ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੀ ਹੁੰਨੀ ਆ। ਪਰ ਦੇਖੋ ਜੀ, ਕਈ ਲੋਕ ਇਦਾਂ ਦੇ ਨੇ ਹਨਾ ਜਿਹੜੇ ਵਿਸ਼ਵਾਸ ਨਹੀਂ ਕਰ ਪਾਉਂਦੇ, ਕਿਉਂਕਿ ਵਿਸ਼ਵਾਸ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਤੁਸੀਂ ਕਿਸੇ ਵੀ ਤੁਸੀਂ ਚਾਹੇ ਧਰਮ ਨਾਲ ਰਿਲੇਟ ਕਰਦੇ ਹੋ, ਪਰ ਵਿਸ਼ਵਾਸ ਹਰ ਇੱਕ ਥਾਂ ਤੇ ਜ਼ਰੂਰੀ ਆ। ਤੇ Waheguru ਜੀ ਕਈ ਵਾਰੀ ਵਿਸ਼ਵਾਸ ਪਰਖਦੇ ਆ ਜਦੋਂ, ਤੇ ਇਦਾਂ ਦੇ ਇਮਤਿਹਾਨ ਲੈਂਦੇ ਆ ਕਿ ਬੰਦਾ ਵੀ ਦੁਚਿੱਤੇ 'ਚ ਫਸ ਜਾਂਦਾ ਆ, ਤੇ Waheguru ਜੀ ਇਸ ਤਰੀਕੇ ਨਾਲ ਪਰਖਦੇ ਨੇ। ਤੇ ਇਦਾਂ ਹੀ ਜੀ ਅੱਜ ਇਸ ਘਟਨਾ ਦੇ ਵਿੱਚ ਜਿਹੜੇ ਫਤਿਹਗੜ੍ਹ ਸਾਹਿਬ ਦਾ ਇਹ ਵੀਰ ਜੀ ਆ, ਤੇ ਇੰਨਾ ਟਫ ਐਗਜ਼ਾਮ ਪਾਇਆ Waheguru ਜੀ ਨੇ ਉਹਦੇ ਲਈ, ਤੇ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਤੇ ਕਈ ਵਾਰ ਇਦਾਂ ਹੁੰਦਾ ਹੈ ਜੀ ਰੀਅਲ ਲਾਈਫ ਦੇ ਵਿੱਚ ਵੀ, ਆਪਾਂ ਬਹੁਤ ਕਈ ਲੋਕ ਬਹੁਤ ਜ਼ਿਆਦਾ ਦਾਅਵੇ ਕਰਦੇ ਨੇ ਕਿ ਸਾਡਾ ਤਾਂ ਅਟਲ ਵਿਸ਼ਵਾਸ ਆ, ਸਾਡਾ ਇਦਾਂ ਵਿਸ਼ਵਾਸ ਆ, ਉਦਾਂ ਵਿਸ਼ਵਾਸ ਆ, ਪਰ Waheguru ਜੀ ਨੇ ਪਤਾ ਨਹੀਂ ਕਿਹੜੇ ਤਰੀਕੇ ਨਾਲ ਤੁਹਾਨੂੰ ਪਰਖਣਾ। ਤੇ Waheguru ਜੀ ਜਦੋਂ ਫਿਰ ਪਰਖਦੇ ਨੇ, ਕਹਿੰਦੇ ਕਈ ਵਾਰੀ ਆਪਾਂ ਜਦੋਂ ਪੇਪਰਾਂ ਦੇ ਵਿੱਚ ਵੀ ਐਗਜ਼ਾਮ ਦੇਣ ਜਾਂਦੇ ਆ, ਕਈ ਬੱਚਿਆਂ ਨੂੰ ਤਾਂ ਸੌਖਾ ਕੁਐਸਚਨ ਪੇਪਰ ਮਿਲਦਾ, ਕਈਆਂ ਨੂੰ ਬਹੁਤ ਹੀ ਟਫ ਪਾਇਆ ਹੁੰਦਾ ਜੀ ਕੁਐਸਚਨ ਪੇਪਰ। ਤੇ ਇਹ ਕੁਛ ਨਹੀਂ ਪਤਾ ਅਕਾਲ ਪੁਰਖ ਨੇ ਤੁਹਾਨੂੰ ਕਿੱਦਾਂ ਦਾ ਕੁਐਸਚਨ ਪੇਪਰ ਪਾਉਣਾ, ਸੌਖਾ ਵੀ ਹੋ ਸਕਦਾ, ਬਹੁਤ ਔਖਾ ਵੀ ਹੋ ਸਕਦਾ। ਤੇ ਇਸ ਸਿਚੁਏਸ਼ਨ ਤੇ ਫਿਰ ਪਤਾ ਲੱਗਦਾ ਵਾ ਕਿ Waheguru ਜੀ ਉਦੋਂ ਪਰਖਦੇ ਨੇ ਕਿ ਹੁਣ ਇਹਦਾ ਮੈਂ ਇਮਤਿਹਾਨ ਲੈਣਾ ਕਿ ਇਹਨੂੰ ਮੇਰੇ ਤੇ ਵਾਕਈ ਕਿੰਨਾ ਕੁ ਵਿਸ਼ਵਾਸ ਆ, ਹਨਾ। ਸੋ ਇਹ ਇਮਤਿਹਾਨ ਕਿਸੇ ਵੀ ਤਰ੍ਹਾਂ ਦਾ Waheguru ਜੀ ਲੈ ਸਕਦੇ ਨੇ, ਜਿਵੇਂ ਕਿ ਉਸ ਵੀਰ ਦਾ ਲਿਆ ਜਿਹੜਾ ਦਾਅਵਾ ਕਰਦਾ ਸੀ ਕਿ ਮੇਰਾ ਬਹੁਤ ਹੀ ਜ਼ਿਆਦਾ ਵਿਸ਼ਵਾਸ ਆ। ਸੋ ਕੀ ਹੁੰਦਾ ਜੀ, fatehgarhsahib ਦਾ ਇੱਕ ਵੀਰਾ ਹੁੰਦਾ ਜਿਹੜਾ ਡਰਾਈਵਰੀ ਕਰਦਾ ਹੁੰਦਾ ਆ, ਤੇ ਉਹ ਡਰਾਈਵਰੀ ਜੀ ਕਿਸੇ ਦੇ ਟਰੱਕ ਤੇ ਡਰਾਈਵਰੀ ਕਰਦਾ ਹੁੰਦਾ ਵਾ, ਯਾਨੀ ਕਿਤੇ ਜੌਬ ਕਰਦਾ ਹੁੰਦਾ ਵਾ ਉਹ ਵੀਰਾ। ਤੇ ਕਾਫੀ ਟਾਈਮ ਜੌਬ ਕਰਦਾ ਜੀ, ਉਹਦੀ ਥੋੜੀ ਤਨਖਾਹ, ਤੁਹਾਨੂੰ ਪਤਾ ਹੀ ਆ ਟਰੱਕ ਦੇ ਜਿਹੜੇ ਡਰਾਈਵਰ ਹੁੰਦੇ ਆ ਕਿੰਨੀ ਤਨਖਾਹ ਹੁੰਦੀ, ਕਿਸੇ ਦੀ ਦਸ ਹਜ਼ਾਰ, ਕਿਸੇ ਦੀ ਬਾਰਾਂ ਹਜ਼ਾਰ, ਹੱਦ ਪੰਦਰਾਂ ਹਜ਼ਾਰ ਤੱਕ, ਹਨਾ। ਸੋ ਏਦਾਂ ਹੀ ਜੀ ਉਹ ਡਰਾਈਵਰੀ ਕਰਦਾ ਹੁੰਦਾ ਵਾ ਤੇ ਨਾਲ ਦੀ ਨਾਲ ਥੋੜੀ ਬਹੁਤ ਜ਼ਮੀਨ ਹੁੰਦੀ ਆ, ਜਿਹਦੇ ਕਰਕੇ ਥੋੜੀ ਬਹੁਤ ਚਲੋ ਉਹਨਾਂ ਦੇ ਘਰ ਦੀ ਉਧਰੋਂ ਵੀ ਹੈਲਪ ਹੋ ਜਾਂਦੀ ਆ। ਤੇ ਨਾਰਮਲ ਜਿਵੇਂ ਇੱਕ ਮਿਡਲ ਕਲਾਸ ਫੈਮਿਲੀ ਦੇ ਸਰਕਲ ਚੱਲਦਾ ਘਰ ਦਾ, ਏਦਾਂ ਹੀ ਜੀ ਉਹਦਾ ਸਰਕਲ ਚੱਲਦਾ ਤੇ ਲਾਈਫ ਏਦਾਂ ਹੀ ਬੀਤਦੀ ਜਾਂਦੀ ਆ। ਸੋ ਇੱਕ ਦਿਨ ਵੀਰਾ ਸੋਚਦਾ ਵਾ ਕਿ ਮੈਂ ਕਿਉਂ ਨਾ ਆਪਣਾ ਟਰੱਕ ਪਾਵਾਂ, ਮੈਂ ਕਿੰਨੀ ਕੁ ਦੇਰ ਕਿਸੇ ਦੇ ਹਨਾ ਅੰਡਰ ਜੌਬ ਕਰੂੰਗਾ, ਕਿ ਮੈਂ ਆਪਣਾ ਟਰੱਕ ਕਿਉਂ ਨਾ ਪਾ ਲਵਾਂ। ਪਰ ਉਹਦੇ ਕੋਲ ਇੰਨਾ ਪੈਸਾ ਹੀ ਨਹੀਂ ਸੀਗਾ ਕਿ ਉਹ ਟਰੱਕ ਪਾ ਸਕੇ। ਸੋ ਉਸਨੇ ਆਪਣੇ ਫੈਮਿਲੀ ਮੈਂਬਰਸ ਦੇ ਨਾਲ, ਆਪਣੀ ਘਰ ਵਾਲੀ ਨਾਲ ਬੈਠ ਕੇ ਸਲਾਹ ਕੀਤੀ ਕਿ ਜਿਹੜੀ ਥੋੜੀ ਬਹੁਤ ਆਪਾਂ ਜ਼ਮੀਨ ਆ ਆਪਾਂ ਉਹ ਵੇਚ ਦਿੰਨੇ ਆ, ਬਾਕੀ ਵੈਸੇ ਵੀ ਇਹ ਜ਼ਮੀਨ ਜਿੰਨੀ ਕੁ ਹੈਗੀ ਆਪਾਂ ਨੂੰ ਕਿੰਨਾ ਕੁ ਉਹਦਾ ਕਿਤੇ ਲਾਭ ਹੋ ਰਿਹਾ ਵਾ, ਤੇ ਆਪਾਂ ਇਹ ਜ਼ਮੀਨ ਕਿਉਂ ਨਾ ਵੇਚ ਕੇ ਚਲੋ ਜਿਹੜੇ ਇਹਦੇ ਆਪਾਂ ਪੈਸੇ ਵਟਣੇ ਆ, ਮੈਂ ਟਰੱਕ ਹੀ ਪਾ ਲੈਂਦਾ ਵਾ। ਸੋ ਵੀਰ ਜੀ ਕੀ ਕਰਦੇ ਨੇ, ਤੋ ਇਹ ਸਲਾਹ ਬਣਾਉਂਦੇ ਨੇ ਕਿ ਜ਼ਮੀਨ ਵੇਚ ਕੇ ਟਰੱਕ ਪਾ ਲਿਆ ਜਾਵੇ ਖੁਦ ਦਾ। ਤੇ ਜਦੋਂ ਜੀ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਦਾ ਵਾ ਤੇ ਰਿਸ਼ਤੇਦਾਰ ਉਹਨਾਂ ਨੂੰ ਮਨਾ ਵੀ ਕਰਦੇ ਨੇ ਕਿ ਤੂੰ ਰਹਿਣ ਦੇ, ਟਰੱਕ ਨਾ ਏਦਾਂ ਲੈ, ਕਿਉਂਕਿ ਕੱਲ ਨੂੰ ਕੀ ਪਤਾ ਕੰਮ ਚੱਲੇ ਨਾ ਚੱਲੇ ਤੇ ਮੁੜ ਕੇ ਜ਼ਮੀਨ ਵੀ ਹੱਥੋਂ ਚਲੀ ਜਾਵੇ। ਸੋ ਇਸ ਕਰਕੇ ਕਿ ਸਾਨੂੰ ਤਾਂ ਇਹ ਲੱਗਦਾ ਨਹੀਂ ਹੈਗਾ ਵਧੀਆ ਸੌਦਾ ਕਿ ਤੂੰ ਆਪਣੀ ਜ਼ਮੀਨ ਵੇਚ ਕੇ ਟਰੱਕ ਲਵੇਂ। ਸੋ ਜੀ ਰਿਸ਼ਤੇਦਾਰ ਤੁਹਾਨੂੰ ਪਤਾ ਕੋਈ ਆਪਣੀ ਸੁਣਾਉਂਦਾ, ਕੋਈ ਆਪਣੀ ਸੁਣਾਉਂਦਾ, ਪਰ ਉਹ ਵੀਰ ਜੀ ਨੇ ਸੁਣੀ ਸਾਰਿਆਂ ਦੀ ਪਰ ਕੀਤੀ ਆਪਣੇ ਦਿਲ ਦੀ। ਉਹ ਜਿਹੜੇ ਵੀਰ ਜੀ ਹੁੰਦੇ ਆ ਉਹ fatehgarhsahib ਰਹਿੰਦੇ ਆ। fatehgarhsahib ਵੀ ਜੀ ਗੁਰਦੁਆਰਾ ਸਾਹਿਬ ਬਹੁਤ ਜਾਂਦੇ ਨੇ। ਤੇ fatehgarhsahib ਜੀ ਉਹ ਕਹਿੰਦੇ ਕਿ ਮੈਨੂੰ ਮੇਰੇ ਯਾਨੀ Waheguru ਤੇ ਪੂਰਾ ਭਰੋਸਾ ਵਾ। ਉਹ ਬਾਣੀ ਵੀ ਬਹੁਤ ਪੜ੍ਹਦਾ ਹੁੰਦਾ ਵੀਰਾ ਤੇ ਅੰਮ੍ਰਿਤ ਵੀ ਉਹਨੇ ਛਕਿਆ ਹੁੰਦਾ ਵਾ। ਸੋ ਉਹ ਵੀਰ ਜੀ ਕਹਿੰਦੇ ਨੇ, ਕਹਿੰਦੇ ਨਹੀਂ ਮੈਨੂੰ ਮੇਰੇ ਮਾਲਕ ਤੇ ਪੂਰਾ ਭਰੋਸਾ ਵਾ ਕਿ ਉਹ ਮੇਰੀ ਬਾਂਹ ਨਹੀਂ ਛੱਡੂਗਾ, ਮੈਨੂੰ ਪੂਰਾ ਵਿਸ਼ਵਾਸ ਆ ਉਹਦੇ ਤੇ। ਤੇ ਵੀਰ ਜੀ ਆਪਣੀ ਵਾਈਫ ਨਾਲ ਸਲਾਹ ਕਰਦੇ ਨੇ ਕਿ ਨਹੀਂ, ਉਹਨਾਂ ਦੇ ਭਰੋਸੇ ਤੇ ਹੀ ਟਰੱਕ ਪਾਉਣ ਲੱਗਾ ਵਾਂ ਕਿ ਮੈਂ ਤਾਂ ਟਰੱਕ ਪਾਉਣਾ ਹੀ ਪਾਉਣਾ ਆ। ਤੇ ਜੀ ਏਦਾਂ ਹੀ ਚਲੋ ਜੀ fatehgarhsahib ਦਾ ਜਿਹੜਾ ਇਹ ਵੀਰਾ ਵਾ ਤੇ ਇਹ ਜੀ ਚਲੋ Waheguru ਤੇ ਵਿਸ਼ਵਾਸ ਰੱਖ ਕੇ ਇਹ ਆਪਣਾ ਮਨ ਪੂਰਾ ਬਣਾ ਲੈਂਦੇ ਨੇ ਕਿ ਉਹ ਕਹਿੰਦੇ ਨੇ ਕਿ ਮੈਨੂੰ ਪਤਾ ਉਹਨਾਂ ਨੇ ਮੇਰੀ ਬਾਂਹ ਨਹੀਂ ਛੱਡਣੀ, ਉਹ ਮੇਰਾ ਕੰਮ ਜ਼ਰੂਰ ਸਿਰੇ ਚੜਾਉਣਗੇ। ਸੋ ਇਸ ਕਰਕੇ ਜੀ ਉਹ ਵੀਰ ਜੀ ਕੀ ਕਰਦੇ ਨੇ, ਜ਼ਮੀਨ ਵੇਚ ਕੇ ਟਰੱਕ ਲੈ ਲੈਂਦੇ। ਟਰੱਕ ਆਉਂਦਾ ਛੱਬੀ ਲੱਖ ਦਾ। ਸੋ ਜੀ ਕੀ ਹੁੰਦਾ ਵਾ ਫਿਰ ਜਦੋਂ ਟਰੱਕ ਲੈ ਲੈਂਦੇ ਨੇ, ਉਹ ਆਪਣੇ ਘਰਦਿਆਂ ਨੂੰ ਫੋਨ ਕਰਦੇ ਨੇ ਕਿ ਮੈਂ ਟਰੱਕ ਲੈ ਲਿਆ, ਕਿ ਤੁਸੀਂ ਉੱਥੇ fatehgarhsahib Gurdwara ਸਾਹਿਬ ਪਹੁੰਚੋ, ਕਿ ਆਪਾਂ ਪਹਿਲਾਂ ਮੈਂ ਘਰੇ ਨਹੀਂ ਟਰੱਕ ਲੈ ਕੇ ਆਉਣਾ, ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟਿਕਾਉਣਾ ਆ। ਸੋ ਜੀ ਚਲੋ ਘਰ ਦੇ ਉਧਰੋਂ fatehgarhsahib ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਜੀ ਜਦੋਂ ਗੁਰਦੁਆਰਾ ਸਾਹਿਬ ਪਹੁੰਚਦੇ ਨੇ ਤੇ ਉੱਥੇ ਜੀ ਵੀਰ ਜੀ ਟਰੱਕ ਲੈ ਕੇ ਆ ਜਾਂਦੇ ਨੇ ਤੇ ਉੱਥੇ ਜੀ ਚਲੋ ਦੇਗ ਕਰਾਉਂਦੇ ਨੇ, ਅਰਦਾਸ ਬੇਨਤੀ ਕਰਾਉਂਦੇ ਨੇ। ਕੀ ਹੁੰਦਾ ਜੀ, ਜਦੋਂ ਅਰਦਾਸ ਬੇਨਤੀ ਕਰਾਉਣੀ ਹੁੰਦੀ ਆ ਤੇ ਜਿਹੜੇ ਪਾਠੀ ਸਾਹਿਬ ਚਲੋ ਉਹ ਚਾਬੀ ਫੜਾਉਂਦੇ ਨੇ, ਜਿਹੜਾ ਆਪਣਾ ਡਰਾਈਵਰ ਵੀਰ ਹੁੰਦਾ ਉਹ ਚਾਬੀ ਫੜਾਉਂਦਾ ਵਾ ਤੇ ਪਾਠੀ ਜੀ ਨੂੰ ਦੱਸਦਾ ਵਾ ਕਿ ਇੱਦਾਂ ਇੱਦਾਂ ਗੱਡੀ ਦੀ ਅਰਦਾਸ ਕਰਾਉਣੀ ਆ। Waheguru ਜੀ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਪਤਾ ਨਹੀਂ ਪਾਠੀ ਨੂੰ ਸੁਣਨ 'ਚ ਗਲਤੀ ਹੋਈ ਜਾਂ ਕੀ ਹੋਇਆ ਜੀ। ਜਿਹੜੇ ਉਹ ਪਾਠੀ ਨੇ ਜਿਵੇਂ ਅਰਦਾਸ ਕਰਨੀ ਸੀਗੀ ਕਿ ਗੱਡੀ ਹਨਾ ਜਿਵੇਂ ਟਰੱਕ ਲੈ ਕੇ ਆਇਆ ਵਾ ਨਵਾਂ ਵੀਰਾ, ਕਿ ਉਹਦਾ ਮੱਥਾ ਟਿਕਾਉਣ ਦੀ ਜਾਂ ਜੋ ਵੀ ਅਰਦਾਸ ਕਰਨੀ ਸੀ, ਉਹਨਾਂ ਨੇ ਅਰਦਾਸ ਗਲਤ ਕਰਤੀ। ਉਹਨਾਂ ਨੇ ਅਰਦਾਸ ਇਸ ਤਰੀਕੇ ਨਾਲ ਕਰਤੀ ਕਿ ਟਰੱਕ ਭੇਟਾ ਕੀਤਾ ਗੁਰਦੁਆਰਾ ਸਾਹਿਬ। ਸੋ ਗਲਤੀ ਦੇ ਨਾਲ ਹੁਣ ਰੱਬ ਜਾਣਦਾ ਹੈ, ਉਹਨਾਂ ਕੋਲ ਗਲਤੀ ਨਾਲ ਰੱਬ ਵੱਲੋਂ ਮਿਸਟੇਕ ਹੋਈ ਜਾਂ Waheguru ਜੀ ਨੇ ਉਹਨਾਂ ਦੇ ਮੂੰਹੋਂ ਕਢਵਾਇਆ ਕਿ ਵੀਰੇ ਦਾ ਇਮਤਿਹਾਨ ਲੈਣਾ ਸੀਗਾ। ਸੋ ਇਸ ਕਰਕੇ ਜੀ ਉਹ ਪਾਠੀ ਨੇ ਜਦੋਂ ਇਦਾਂ ਅਰਦਾਸ ਕੀਤੀ ਤੇ ਸਾਰੇ ਚਲੋ ਉਹਨਾਂ ਦੇ ਘਰ ਦੇ ਮੈਂਬਰ ਵੀ ਹੈਰਾਨ ਹੋ ਗਏ ਹਨਾ ਕਿ ਆਹ ਅਰਦਾਸ ਕਿਵੇਂ ਕਰਤੀ। ਤੇ ਉਹਨਾਂ ਦੀ ਵਾਈਫ ਨੇ ਉਹਨਾਂ ਨੂੰ ਵੀਰੇ ਨੂੰ ਕਿਹਾ ਵੀ ਕਿ ਚਲੋ ਕੋਈ ਗੱਲ ਨਹੀਂ ਹਨਾ, ਜੇ ਉਹਨਾਂ ਦੇ ਕੋਲ ਗਲਤੀ ਨਾਲ ਅਰਦਾਸ ਹੋ ਗਈ ਤੇ ਕੋਈ ਗੱਲ ਨਹੀਂ, ਤੁਸੀਂ ਏਦਾਂ ਮਨ ਨਾ ਉਹ ਕਰੋ ਕਿ ਆਪਾਂ ਤਾਂ ਟਰੱਕ ਚਲੋ ਹੁਣ ਆਪਾਂ ਤਾਂ ਕੰਮ ਕਰਨਾ ਹੀ ਆ। ਤੇ ਵੀਰ ਜੀ ਫਿਰ ਉਸ ਪਾਠੀ ਨੂੰ ਦੱਸਦੇ ਆ ਕਿ ਏਦਾਂ ਅਰਦਾਸ ਨਹੀਂ ਕਰਨੀ ਸੀ, ਕਿ ਚਲੋ ਇਸ ਤਰੀਕੇ ਨਾਲ ਅਰਦਾਸ ਕਰਨੀ ਸੀਗੀ। ਤੇ ਚਲੋ ਜੀ ਫਿਰ ਕੀ ਕਰ ਸਕਦੇ ਜਦੋਂ ਅਰਦਾਸ ਹੀ ਏਦਾਂ ਹੋ ਗਈ। ਅਸਲ 'ਚ ਇਹ ਅਰਦਾਸ ਦੇ ਜ਼ਰੀਏ Waheguru ਜੀ ਨੇ ਉਸ ਵੀਰੇ ਦਾ ਇਮਤਿਹਾਨ ਲਿਆ, ਕਿਉਂਕਿ ਜਿਹੜੇ ਕਹਿੰਦੇ ਸੀਗੇ ਕਿ ਹਾਂਜੀ ਕਿ ਮੈਂ ਤਾਂ ਬਹੁਤ ਅੰਨਾ ਵਿਸ਼ਵਾਸ ਆ, ਕਿਉਂਕਿ ਦਾਅਵੇ ਬਹੁਤ ਕਰਦੇ ਨੇ ਨਾ ਲੋਕ, ਪਰ ਜਦੋਂ ਅਸਲ 'ਚ ਮੈਦਾਨ 'ਚ ਉਤਰਦੇ ਆ ਪਤਾ ਤਾਂ ਉਦੋਂ ਲੱਗਦਾ ਵਾ ਹਨਾ ਕਿ ਆਪਾਂ ਕਿੰਨੇ ਕੁ ਪਾਣੀਆਂ 'ਚ ਆ। ਸੋ Waheguru ਜੀ ਨੇ ਦੇਖੋ ਉਹਦੇ ਜ਼ਰੀਏ ਕਿੰਨਾ ਵੱਡਾ ਇਮਤਿਹਾਨ ਪਾਇਆ, ਕਿਉਂਕਿ ਉਹ ਵੀਰੇ ਕੋਲ ਨਾ ਤਾਂ ਟਰੱਕ ਲੈਣ ਨੂੰ ਪਹਿਲਾਂ ਪੈਸੇ ਸੀਗੇ, ਜ਼ਮੀਨ ਵੇਚ ਕੇ ਪੈਸੇ ਲੈ ਕੇ ਉਹਨਾਂ ਨੇ ਗੱਡੀ ਪਾਈ। ਜੇ ਗੱਡੀ ਹੁਣ ਛੱਡਦੇ ਆ ਤੇ ਦੇਖੋ ਨਾ ਜ਼ਮੀਨ ਪੱਲੇ ਨਾ ਗੱਡੀ ਪੱਲੇ, ਤੇ ਨਾ ਫਿਰ ਉਸ ਤੋਂ ਬਾਅਦ ਫਿਰ ਕੰਮ ਵੀ ਕੀ ਕਰਨਗੇ ਹਨਾ, ਫਿਰ ਨੌਕਰੀ ਵਾਲਾ ਹੀ ਕੰਮ ਹੋ ਜਾਣਾ ਸੀਗਾ ਤੇ ਉਸ ਤੋਂ ਵੀ ਵੱਧ ਔਖਾ ਹੋ ਜਾਣਾ ਸੀਗਾ। ਦੇਖੋ ਕਿੰਨਾ ਔਖਾ ਐਗਜ਼ਾਮ ਪਾਇਆ Waheguru ਜੀ ਨੇ। ਤੇ ਹੁਣ ਇੱਥੇ ਇਹ ਆਪਾਂ ਦੇਖਣਾ ਕਿ ਵੀਰਾ ਹੁਣ ਕੀ ਜਿਹੜਾ ਅੱਗੇ ਆਪਣੀ ਇਸ ਚੀਜ਼ ਨੂੰ ਲੈ ਕੇ ਕੀ ਉਹਨਾਂ ਨੇ ਆਪਣਾ ਵਿਚਾਰ ਰੱਖਿਆ ਜੀ। ਵੀਰਾ ਇਹ ਸੋਚਦਾ ਵਾ ਕਿ Waheguru ਜੀ ਨੇ ਕਿ ਇਹ ਮੈਨੂੰ ਨਹੀਂ ਪਤਾ ਗਲਤੀ ਨਾ ਹੋਇਆ ਪਾਠੀ ਕੋਲ ਕੀ ਜਾਂ ਕਿੱਦਾਂ, ਉਹ ਆਪਣੇ ਮਨ ਨੂੰ ਸਮਝਾ ਲੈਂਦੇ, ਆਪਣੀ ਵਾਈਫ ਨੂੰ ਕਹਿੰਦੇ ਨੇ ਕਿ ਮੈਂ ਟਰੱਕ ਨਹੀਂ ਲੈ ਕੇ ਜਾਣਾ ਵਾਪਸ, ਕਿ ਜਿਹੜੀ ਅਰਦਾਸ ਹੋ ਗਈ ਉਹ ਉਹੀ ਆਪਾਂ ਮੰਨਣੀ ਆ ਕਿ ਕੋਈ ਗੱਲ ਨਹੀਂ, ਖੋਰਾ Waheguru ਜੀ ਦੀ ਕੀ ਰਜ਼ਾ ਵਾ ਕਿ ਮੈਂ ਉਹਦੀ ਰਜ਼ਾ 'ਚ ਹੀ ਰਹਿਣਾ ਤੇ ਮੈਂ ਟਰੱਕ ਨਹੀਂ ਵਾਪਸ ਲੈ ਕੇ ਜਾਣਾ। ਜਿਹੜੀ ਅਰਦਾਸ ਹੋ ਗਈ ਹੋ ਗਈ, ਮੈਂ ਕਿਤੇ ਚਾਹੇ ਦਿਹਾੜੀ ਕਰ ਲੂੰਗਾ, ਮੈਂ ਕਿਤੇ ਜੌਬ ਉੱਦਾਂ ਕਰ ਲੂੰਗਾ, ਕੋਈ ਗੱਲ ਨਹੀਂ, ਮੈਂ ਕਿਸੇ ਦੀ ਗੱਡੀ ਚਲਾ ਲੂੰਗਾ, ਪਰ ਮੈਂ ਟਰੱਕ ਨਹੀਂ ਲੈ ਕੇ ਜਾਣਾ। ਮੈਂ ਜੋ ਅਰਦਾਸ ਹੋ ਗਈ ਜੋ ਹੋ ਗਈ ਬਸ ਮੇਰੇ ਮੈਂ ਹੁਣ ਉਹਦੇ ਤੋਂ ਮੁੱਕਰਨਾ ਨਹੀਂ ਹੈਗਾ। ਤੇ ਉਹ ਵੀਰ ਜੀ ਕੀ ਕਰਦੇ ਨੇ, ਚਲੋ ਜੀ ਉਹ ਮਨ ਬਣਾ ਲੈਂਦੇ ਨੇ ਕਿ ਮੈਂ ਗੱਡੀ ਅੱਜ ਜਿਹੜਾ ਟਰੱਕ ਖਰੀਦਿਆ ਵਾ ਉਹ ਮੈਂ ਗੁਰਦੁਆਰਾ ਸਾਹਿਬ ਇੱਥੇ ਭੇਟ ਕਰ ਦੇਣਾ, ਕਿਉਂਕਿ ਅਰਦਾਸ ਹੀ ਇਦਾਂ ਦੀ ਉਹਨਾਂ ਦੇ ਮੂੰਹੋਂ ਪਾਠੀ ਜੀ ਦੇ ਹੋ ਗਈ ਸੀ।
ਸੋ ਦੇਖੋ ਜੀ, ਜਿਗਰਾ ਕੱਢਣਾ ਪੈਂਦਾ ਹਨਾ, ਤੇ ਕਿਉਂਕਿ ਜਦੋਂ ਦੇਖੋ ਆਪਾਂ ਜਿਹੜੇ ਲੋਕ ਆਪਾਂ ਜਾਂਦੇ ਗੁਰਦੁਆਰਾ ਸਾਹਿਬ ਆਹੀ ਚੀਜ਼ਾਂ ਮੰਗਣਾ, ਸਾਨੂੰ ਆਹ ਦੇ ਦਿਓ, ਸਾਨੂੰ ਉਹ ਦੇ ਦਿਓ ਹਨਾ, ਤੇ ਆਪਾਂ Waheguru ਜੀ ਦੇ ਹਨਾ, ਆਪਾਂ ਬਹੁਤ ਲੋਕ ਇਹ ਨਹੀਂ ਮੰਗਦੇ ਜਾ ਕੇ ਕਿ ਸਾਨੂੰ ਬਾਣੀ ਦੀ ਦਾਤ ਬਖਸ਼ੋ। ਬਹੁਤ ਲੋਕ ਜਾ ਕੇ ਇਹ ਦੁਨਿਆਵੀ ਚੀਜ਼ਾਂ ਹੀ ਮੰਗਦੇ ਨੇ ਗੁਰਦੁਆਰਾ ਸਾਹਿਬ ਜਾ ਕੇ। ਤੇ ਦੇਖੋ Waheguru ਜੀ ਨੇ ਪਰਚਾ ਵੀ ਕਿਹੋ ਜਿਹਾ ਪਾਇਆ ਉਹਨਾਂ ਦਾ ਹਨਾ। ਪਰ ਵੀਰ ਜੀ ਨੇ ਫਿਰ ਫੈਸਲਾ ਕਰ ਲਿਆ, ਕਹਿੰਦੇ ਮੈਂ ਨਹੀਂ ਟਰੱਕ ਵਾਪਸ ਲੈ ਕੇ ਜਾਣਾ। ਤੇ ਚਲੋ ਜੀ ਪਾਠੀ ਸਾਹਿਬ ਵੀ ਆਪਣੀ ਗਲਤੀ ਮੰਨਦੇ ਨੇ, ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਸੁਣਨ 'ਚ ਭੁਲੇਖਾ ਪੈ ਗਿਆ, ਚਲੋ ਜੀ ਜੋ ਵੀ ਹੋਇਆ। ਤੇ ਫਿਰ ਕੀ ਹੁੰਦਾ ਜੀ, ਚਲੋ ਵੀਰ ਜੀ ਉੱਥੇ ਬੈਠੇ ਹੁੰਦੇ ਇੱਕ ਸਾਈਡ ਤੇ, ਚਲੋ ਕਿਉਂਕਿ ਕੀਰਤਨ ਚੱਲਦਾ ਹੁੰਦਾ ਜੀ, ਫਿਰ ਉਹ ਕੀਰਤਨ ਸੁਣਨ ਬੈਠ ਜਾਂਦੇ ਨੇ। ਮਨ ਉਦਾਸ ਵੀ ਹੁੰਦਾ ਵਾ ਕਿਤੇ ਨਾ ਕਿਤੇ, ਤੇ ਮਨ ਦੇ ਵਿੱਚ ਇਹੀ ਕਸ਼ਮਕਸ਼ ਚੱਲਦੀ ਹੁੰਦੀ ਆ ਕਿ Waheguru ਜੀ ਤੁਸੀਂ ਅਹ ਮੇਰਾ ਕਿਵੇਂ ਦਾ ਇਮਤਿਹਾਨ ਲਿਆ ਹਨਾ। ਤੇ ਫਿਰ ਉਹਨੂੰ ਘਰ ਦੀ ਜਿਹੜੀ ਆਰਥਿਕ ਸਥਿਤੀ ਆ ਉਹ ਵੀ ਕਿਤੇ ਨਾ ਕਿਤੇ ਦਿਮਾਗ 'ਚ ਆਉਂਦੀ ਆ ਕਿ ਮੈਂ ਹੁਣ ਕਰੂੰਗਾ ਵੀ ਕੀ। ਪਰ ਉਹਨੇ ਫਿਰ ਵੀ ਸਾਰੀਆਂ ਚੀਜ਼ਾਂ ਸੋਚਦੇ ਹੋਏ Shabadkirtan ਵੀ ਸੁਣ ਰਿਹਾ ਵਾ, ਮਨ ਵੀ ਭਰਿਆ ਹੋਇਆ ਅੰਦਰੋਂ, ਤੇ ਉਹ ਯਾਨੀ ਆਪਣਾ ਫਿਰ ਵੀ ਮਨ ਕੈੜਾ ਰੱਖਦਾ ਕਿ ਮੈਂ ਹੁਣ ਟਰੱਕ ਤਾਂ ਨਹੀਂ ਲੈ ਕੇ ਜਾਣਾ। ਬਸ ਉਹ Shabadkirtan ਸੁਣਦਾ ਆ ਜੀ ਬੈਠ ਕੇ, ਤੇ ਉਧਰ ਧਿਆਨ ਲਾਇਆ ਹੁੰਦਾ Waheguru ਜੀ ਵੱਲ। ਤੇ ਫਿਰ ਕੀ ਹੁੰਦਾ ਜੀ, ਦੋ ਬੱਚੇ ਆਉਂਦੇ ਨੇ ਵੀਰ ਜੀ ਦੇ ਕੋਲ ਤੇ ਉਹਨਾਂ ਨੂੰ ਇੱਕ ਬੈਗ ਫੜਾਉਂਦੇ ਨੇ, ਤੇ ਬੈਗ ਫੜਾ ਕੇ ਉਹਨਾਂ ਨੂੰ ਇਹ ਗੱਲ ਕਹਿੰਦੇ ਨੇ ਕਿ ਸਾਡੇ ਮਾਤਾ ਪਿਤਾ ਜੀ ਲੱਭ ਨਹੀਂ ਰਹੇ ਹੈਗੇ, ਕਿ ਤੁਸੀਂ ਥੋੜੀ ਦੇਰ ਲਈ ਸਾਡਾ ਜਿਹੜਾ ਇਹ ਬੈਗ ਆ ਤੁਸੀਂ ਸਾਂਭ ਕੇ ਰੱਖੋ ਕਿ ਅਸੀਂ ਆਪਣੇ ਮਾਤਾ ਪਿਤਾ ਜੀ ਨੂੰ ਲੱਭ ਕੇ ਆਉਂਦੇ ਆ, ਫਿਰ ਅਸੀਂ ਤੁਹਾਡੇ ਕੋਲ ਬੈਗ ਪਕੜ ਲਾਂਗੇ, ਕਿ ਤੁਸੀਂ ਹਜੇ ਥੋੜੀ ਦੇਰ ਲਈ ਸਾਡਾ ਬੈਗ ਚਲੋ ਸਾਂਭ ਕੇ ਰੱਖ ਲਓ। ਤੇ ਏਦਾਂ ਕਹਿ ਕੇ ਜੀ ਉਹ ਜਿਹੜੇ ਦੋ ਬੱਚੇ ਹੁੰਦੇ ਨੇ ਉਹ ਚਲੇ ਜਾਂਦੇ ਨੇ, ਤੇ ਚਲੋ ਉਹ ਵਿਚਾਰੇ ਬੈਗ ਪਕੜ ਲੈਂਦੇ ਨੇ ਕਿ ਚਲੋ ਹਨਾ ਬੱਚੇ ਆ, ਦੇਖ ਹੁਣ ਆਪਣੇ ਮਾਪੇ ਨੂੰ ਕਿ ਕੋਈ ਗੱਲ ਨਹੀਂ, ਉਹ ਕਹਿੰਦੇ ਮੈਂ ਬੈਠਾ ਵਾਂ ਕਿ ਪੁੱਤਰ ਤੁਸੀਂ ਜਾ ਆਓ। ਤੇ ਏਦਾਂ ਹੀ ਜੀ ਘੰਟਾ ਹੋ ਜਾਂਦਾ, ਦੋ ਘੰਟੇ ਹੋ ਜਾਂਦੇ, ਤਿੰਨ ਘੰਟੇ ਹੋ ਜਾਂਦੇ ਨੇ, ਉਹ ਬੱਚੇ ਨਹੀਂ ਮੁੜ ਕੇ ਆਉਂਦੇ ਜੀ। ਮੁੜ ਕੇ ਏਦੀ ਸ਼ਾਮ ਹੋ ਜਾਂਦੀ ਆ, ਉਹ ਵੀਰਾ ਵਿਚਾਰਾ ਬੈਠਾ ਉਹ ਤੇ ਉਹ ਵੀਰ ਜੀ ਬੈਠੇ ਜੀ ਉਹ ਬੱਚਿਆਂ ਨੂੰ ਹੀ ਉਡੀਕੀ ਜਾਂਦੇ ਆ, ਤੇ ਏਦਾਂ ਹੀ ਸ਼ਾਮ ਹੋ ਜਾਂਦੀ ਆ, ਤੇ ਪਰ ਬੱਚੇ ਮੁੜ ਕੇ ਆਉਂਦੇ ਹੀ ਨਹੀਂ ਹੈਗੇ। ਫਿਰ ਜਿਹੜੇ ਚਲੋ ਜੀ ਅੰਦਰ ਜਿਸ ਵੇਲੇ ਅਰਦਾਸ ਬੇਨਤੀ ਕਰਾਈ ਸੀ ਉਹਨਾਂ ਨੇ ਟਰੱਕ ਦੀ, ਉਸ ਟਾਈਮ ਚਲੋ ਜਿਹੜੇ ਅੰਦਰ ਜਿਨ੍ਹਾਂ ਦੀ ਪਾਰਟੀਆਂ ਦੀ ਡਿਊਟੀ ਲੱਗੀ ਹੋਈ ਸੀ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਸੀਗਾ ਕਿ ਅੱਜ ਕੀ ਹੋਇਆ ਵਾ, ਕਿ ਇਹ ਵੀਰ ਜੀ ਦਾ ਟਰੱਕ ਲੈ ਕੇ ਆਏ ਸੀ, ਕਿ ਗਲਤ ਅਰਦਾਸ ਬੇਨਤੀ ਹੋ ਗਈ ਹਨਾ। ਤੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਸੀਗਾ ਜੀ ਕਿ ਅੱਜ ਆਹ ਭਾਣਾ ਵਰਤਿਆ ਗੁਰਦੁਆਰਾ ਸਾਹਿਬ। ਤੇ ਕੀ ਹੁੰਦਾ ਜੀ ਫਿਰ ਜਦੋਂ ਉਹ ਬੱਚੇ ਆਉਂਦੇ ਨਹੀਂ ਆਉਂਦੇ ਨਹੀਂ, ਫਿਰ ਉਹ ਕੀ ਕਰਦੇ ਨੇ, ਉਹ ਜਿਹੜੇ ਵੀਰ ਜੀ ਆ ਉਹ ਜਿਹੜਾ ਬੈਗ ਹੁੰਦਾ ਵਾ ਤੇ ਜਿਹੜੇ ਉੱਥੇ ਦੇ ਸੇਵਾਦਾਰ ਆ ਤੇ ਜਿਨ੍ਹਾਂ ਦੀ ਡਿਊਟੀ ਲੱਗੀ ਹੁੰਦੀ ਆ, ਤੇ ਉਹ ਉਹਨਾਂ ਨੂੰ ਕਹਿੰਦੇ ਨੇ ਕਿ ਏਦਾਂ ਏਦਾਂ ਕਰਕੇ ਦੋ ਬੱਚੇ ਮੇਰੇ ਕੋਲ ਆਏ ਸੀਗੇ, ਇਹ ਮੈਨੂੰ ਬੈਗ ਦੇ ਕੇ ਗਏ ਨੇ। ਉਹ ਕਹਿੰਦੇ ਸੀਗੇ ਕਿ ਅਸੀਂ ਆਪਣੇ ਮਾਪੇ ਨੂੰ ਲੱਭਣ ਜਾਣਾ ਵਾ, ਕਿ ਮਾਪੇ ਸਾਡੇ ਲੱਭਦੇ ਨਹੀਂ ਪਏ ਹੈਗੇ, ਕਿ ਜਦੋਂ ਅਸੀਂ ਉਹਨਾਂ ਨੂੰ ਲੱਭ ਕੇ ਆਵਾਂਗੇ ਤਾਂ ਅਸੀਂ ਬੈਗ ਤੁਹਾਡੇ ਕੋਲ ਲੈ ਜਾਂਗੇ, ਕਿ ਮੁੜ ਕੇ ਹਜੇ ਤੱਕ ਆਏ ਨਹੀਂ ਹੈਗੇ, ਕਿ ਮੈਂ ਵੀ ਵਾਪਸ ਘਰ ਜਾਣਾ, ਕਿ ਤੁਸੀਂ ਇਹ ਜਿਹੜਾ ਬੈਗ ਆ ਕਿ ਇਹ ਤੁਸੀਂ ਚਲੋ ਜੀ ਇੱਥੇ ਰੱਖੋ ਜਾਂ ਤੁਸੀਂ ਅਨਾਉਂਸਮੈਂਟ ਵਗੈਰਾ ਕਰਾਓ ਕਿ ਕਿਹਦਾ ਬੈਗ ਆ ਇਹ।
ਤੇ ਫਿਰ ਜੀ ਚਲੋ ਉਹ ਜਿਹੜੇ ਸੇਵਾਦਾਰ ਹੁੰਦੇ ਨੇ ਉਹ ਵੀ ਦੇਖਦੇ ਨੇ, ਉਹ ਕਹਿੰਦੇ ਕੀ ਹੈ ਇਸ ਬੈਗ ਦੇ ਵਿੱਚ, ਪਹਿਲਾਂ ਦੇਖੀਏ ਤਾਂ ਸਹੀ। ਤੇ ਜਦੋਂ ਜੀ ਉਹ ਬੈਗ ਖੋਲ ਕੇ ਦੇਖਦੇ ਨੇ, ਉਹਦੇ ਵਿੱਚ ਤੁਸੀਂ ਮੰਨਣਾ ਨਹੀਂ, ਪੂਰਾ ਛੱਬੀ ਲੱਖ ਰੁਪਈਆ। ਜਦੋਂ ਉਹ ਗਿਣਦੇ ਨੇ ਨੋਟਾਂ ਦਾ ਭਰਿਆ ਬੈਗ, ਤੇ ਜਦੋਂ ਗਿਣਦੇ ਨੇ ਛੱਬੀ ਲੱਖ ਰੁਪਈਆ, ਜਿੰਨੇ ਦਾ ਉਹਨੇ ਟਰੱਕ ਖਰੀਦਿਆ ਸੀ ਉਨੇ ਹੀ ਪੂਰੀ ਰਕਮ ਉਸ ਬੈਗ ਦੇ ਵਿੱਚ ਸੀਗੀ। ਬਿਲਕੁਲ ਸੱਚੀ ਘਟਨਾ ਆ ਜੀ, ਮੈਂ ਕਾਫੀ ਟਾਈਮ ਪਹਿਲਾਂ ਸੁਣੀ ਸੀ, ਪਰ ਮੇਰੇ ਨਾ ਕੱਲ ਦਿਮਾਗ ਦੇ ਵਿੱਚ ਆਈ ਕਿ ਮੈਂ ਕਿਉਂ ਨਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਜਦੋਂ ਆਪਾਂ ਇੱਥੇ ਸੱਚੀਆਂ ਹੱਡਬੀਤੀਆਂ ਸ਼ੇਅਰ ਕਰ ਹੀ ਰਹੇ ਹਾਂ ਹਨਾ। ਤੇ ਇਹ ਮੈਂ ਏਦਾਂ ਹੀ ਸੁਣੀ ਸੀ ਜੀ fatehgarhsahib, ਇਹ ਵੀਰੇ ਦੀ ਸੱਚੀ ਘਟਨਾ ਆ। ਤੇ ਦੇਖੋ ਜੀ ਵੀਰੇ ਦਾ ਕਿੰਨਾ ਜਿਗਰਾ, ਤੇ Waheguru ਜੀ ਨੇ ਇਮਤਿਹਾਨ ਜਦੋਂ ਲਿਆ, ਉਹਨਾਂ ਨੂੰ ਪਰਖਿਆ, ਕਿਸ ਲੈਵਲ ਤੇ ਜਾ ਕੇ ਪਰਖਿਆ, ਪਰ ਉਹਨਾਂ ਦਾ ਈਮਾਨ ਨਹੀਂ ਡੋਲਿਆ, ਉਹਨਾਂ ਦਾ ਵਿਸ਼ਵਾਸ ਨਹੀਂ ਡੋਲਿਆ, ਉਹਨਾਂ ਦਾ ਵਿਸ਼ਵਾਸ ਓਨਾ ਹੀ ਸੀਗਾ Waheguru ਜੀ ਤੇ। ਪਰ ਦੇਖੋ ਹਨਾ, ਉਹ ਕਹਿੰਦੇ ਕਿ ਸੇਵਾਦਾਰ ਜੀ ਫਿਰ ਉਹਨਾਂ ਨੂੰ ਕਹਿੰਦੇ ਨੇ, ਕਹਿੰਦੇ ਉਹ ਛੋਟੇ ਸਾਹਿਬਜ਼ਾਦਿਆਂ ਦੇ ਰੂਪ ਦੇ ਵਿੱਚ ਦੋ ਬੱਚੇ ਆਏ ਸੀ ਤੁਹਾਡੇ ਕੋਲ, ਜਿਹੜੇ ਤੁਹਾਨੂੰ ਇਹ ਕੱਪੜਿਆਂ ਦਾ ਇਹ ਬਹਾਨੇ ਜਿਹੜਾ ਤੁਸੀਂ ਆ ਜਿਹੜਾ ਬੈਗ ਦੇ ਕੇ ਗਏ ਆ ਪੈਸਿਆਂ ਵਾਲਾ, ਕਿ ਤੁਹਾਡਾ ਜਿੰਨੇ ਦਾ ਟਰੱਕ ਆਇਆ ਓਨੇ ਹੀ ਇਹ 'ਚ ਪੈਸੇ ਨੇ, ਕਿ ਇਹ ਅਸਲ 'ਚ ਤੁਹਾਡੇ ਹੀ ਨੇ, ਇਹਦੇ ਤੇ ਕਿਸੇ ਦਾ ਕੋਈ ਹੱਕ ਨਹੀਂਗਾ। ਇਹ Waheguru ਜੀ ਨੇ ਤੁਹਾਡਾ ਜਸਟ ਇੱਕ ਇਮਤਿਹਾਨ ਲਿਆ ਸੀਗਾ ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਉਹ ਇਮਤਿਹਾਨ ਪਾਸ ਕੀਤਾ, ਤੇ ਉਹਨਾਂ ਨੇ ਖੁਸ਼ ਹੋ ਕੇ ਤੁਹਾਨੂੰ ਤੁਹਾਡਾ ਇੱਕ ਤਰ੍ਹਾਂ ਦੀ ਉਹ ਰਕਮ ਹੀ ਵਾਪਸ ਜੀ ਉਹ ਕੀਤੀ ਆ। ਤੁਸੀਂ ਦੇਖੋ ਜੀ ਏਦਾਂ ਦੇ ਇਮਤਿਹਾਨ ਵੀ ਪੈ ਜਾਂਦੇ ਆ ਹਨਾ। ਕਈ ਲੋਕ ਕਹਿ ਦਿੰਦੇ ਆ ਅਸੀਂ ਬਾਣੀ ਪੜ੍ਹਦੇ ਆ, ਅਸੀਂ ਹੁਣ ਕਈ ਕਹਿ ਦਿੰਦੇ ਆ, ਮੈਨੂੰ ਕਈ ਵਾਰ ਬਹੁਤ ਮੈਸੇਜ ਆਉਂਦੇ ਆ ਕਮੈਂਟ ਬਾਕਸ ਦੇ ਵਿੱਚ, ਅਸੀਂ ਚੁਪਹਿਰਾ ਸਾਹਿਬ ਕੱਟ ਰਹੇ ਆ, ਅਸੀਂ ਇੰਨੇ ਕੱਟ ਲਏ, ਇੰਨੇ ਕੱਟ ਲਏ, ਕੰਮ ਹੀ ਨਹੀਂ ਬਣ ਰਹੇ ਹੈਗੇ, ਜਾਂ ਅਸੀਂ ਰੋਜ਼ ਬਾਣੀ ਪੜ੍ਹਦੇ ਆ। ਠੀਕ ਆ ਜੀ, ਤੁਸੀਂ ਬਾਣੀ ਪੜ੍ਹਦੇ ਹੋ, ਪਰ ਦੇਖੋ ਜੀ Waheguru ਜੀ ਨੇ ਇਹ ਵੀ ਤਾਂ ਦੇਖਣਾ ਵਾ, ਬੰਦਾ ਮੇਰੀ ਬਾਣੀ ਪੜ੍ਹ ਰਿਹਾ ਜਾਂ ਮੇਰੇ ਤੋਂ ਇੰਨੀਆਂ ਦਾਤਾਂ ਮੰਗਦਾ ਵਾ ਹਨਾ, ਕਿ ਉਹ ਸਿਰਫ ਇੱਕ ਦਾਤਾ ਮੰਗਣ ਤੱਕ ਹੀ ਬਾਣੀ ਪੜ੍ਹ ਰਿਹਾ ਜਾਂ ਉਹਨੂੰ ਮੇਰੇ ਤੇ ਵੈਸੇ ਵੀ ਵਿਸ਼ਵਾਸ ਹੈਗਾ। ਸੋ ਵਿਸ਼ਵਾਸ ਤਾਂ ਉਹਨਾਂ ਨੇ ਤੁਹਾਡਾ ਪਰਖਣਾ ਵਾ, ਕਿਸੇ ਵੀ ਰੂਪ ਚ ਆ ਕੇ ਪਰਖ ਲੈਣ ਜੀ ਉਹ, ਤੇ ਜਿਵੇਂ ਉਸ ਵੀਰ ਦਾ ਪਰਖਿਆ। ਤੇ ਇਸ ਕਰਕੇ ਜੀ ਜੇ ਤੁਸੀਂ ਬਾਣੀ ਪੜ੍ਹਦੇ ਹੋ ਤੇ ਬਹੁਤ ਵਧੀਆ ਬਾਣੀ ਵੀ ਪੜ੍ਹੋ, ਪਰ ਨਾਲ ਦੀ ਨਾਲ ਤੁਸੀਂ ਹਮੇਸ਼ਾ ਤਿਆਰ ਰਹੋ, ਕਿਉਂਕਿ ਕੋਈ ਨਹੀਂ ਪਤਾ ਐਗਜ਼ਾਮ ਲੈ ਲੈਣਾ ਜੀ ਆ ਕੇ। ਕਿਉਂਕਿ ਜਦੋਂ ਆਪਾਂ ਕਲਾਸ ਦੇ ਵਿੱਚ ਪੜ੍ਹਾਈ ਕਰਦੇ ਹੁੰਨੇ ਆ ਨਾ, ਕਈ ਵਾਰ ਟੀਚਰ ਵੀ ਸਰਪ੍ਰਾਈਜ਼ ਟੈਸਟ ਲੈਂਦੇ ਆ, ਇਹ ਸਰਪ੍ਰਾਈਜ਼ ਟੈਸਟ ਵੀ ਹੋ ਸਕਦਾ ਤੁਹਾਡਾ। ਤੇ ਤੁਸੀਂ ਦੇਖੋ ਆਪਣੇ ਆਪ ਨੂੰ ਕਿਵੇਂ ਪ੍ਰਿਪੇਅਰ ਕਰਨਾ। ਰੋਜ਼ ਬਾਣੀ ਪੜ੍ਹੋ ਜੀ, ਚਾਹੇ ਡੇਲੀ ਦਾ ਇੱਕ ਪਾਰਟ ਕਰੋ, ਬਾਣੀ ਜ਼ਰੂਰ ਪੜ੍ਹਿਆ ਕਰੋ, ਕਿਉਂਕਿ ਜਦੋਂ ਤੁਸੀਂ ਡੇਲੀ ਦਾ ਇੱਕ ਪਾਰਟ ਕਰਨ ਲੱਗ ਗਏ, ਫਿਰ ਤੁਹਾਡਾ ਹੌਲੀ ਹੌਲੀ ਮਨ Nitnem ਨੂੰ ਆਪੇ ਕਰਨ ਲੱਗ ਜਾਣਾ। ਫਿਰ ਤੁਹਾਡਾ ਜੇ ਤੁਸੀਂ ਇੱਕ ਕਰਦੇ ਹੋ, ਫਿਰ ਤੁਸੀਂ ਦੋ ਤੇ ਆ ਜਾਣਾ, ਦੋ ਤੋਂ ਫਿਰ ਤਿੰਨ ਤੇ ਆ ਜਾਣਾ ਹਨਾ। ਤੇ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਡੇਲੀ ਇੱਕ ਜ਼ਰੂਰ ਕਰਿਆ ਕਰੋ। ਦੇਖੋ ਜੀ ਕਿੰਨੀ ਵਧੀਆ ਇਹ ਤੋਂ ਇਹ ਸੀਖ ਮਿਲਦੀ ਆ ਕਿ Waheguru ਜੀ ਜੇ ਤੁਸੀਂ ਉਹਨਾਂ ਨੂੰ ਆਪਣੀ ਬਾਂਹ ਫੜਾਈ ਆ ਨਾ, ਉਹਨਾਂ ਨੇ ਤੁਹਾਡੀ ਬਾਂਹ ਛੱਡਣੀ ਨਹੀਂ ਹੈਗੀ, ਪਰ ਤੁਹਾਡਾ ਇਮਤਿਹਾਨ ਵੀ ਜ਼ਰੂਰ ਲੈਣਾ, ਤੁਹਾਡੀ ਬਾਂਹ ਵੀ ਉਹਨਾਂ ਨੇ ਨਹੀਂ ਛੱਡਣੀ, ਤੇ ਇਮਤਿਹਾਨ ਤੁਸੀਂ ਕਿਵੇਂ ਪਾਸ ਕਰਨਾ ਉਹ ਹੁਣ ਤੁਹਾਡੇ ਹੱਥ ਵਾ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਫਿਰ ਮਿਲਦੇ ਹਾਂ ਜੀ ਇੱਕ ਨਵੀਂ ਸੱਚੀ ਹੱਡਬੀਤੀ ਤੁਹਾਡੇ ਲਈ ਲੈ ਕੇ।
ਸੋ ਤਦ ਤੱਕ ਦੇ ਲਈ ਸਭ ਨੂੰ ਮੇਰੀ ਤੁਹਾਡੀ ਛੋਟੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਸਤਿ ਸ਼੍ਰੀ ਅਕਾਲ ਜੀ।